ਤੇ ਕੀ ਮਾਮਲਾ ਹੈ, ਕਿਹੜਾ ਪਿੰਡ,
ਮੇਰਾ ਨਾਂ ਸਤਿਆਵਰਨਜੀਤ ਸਿੰਘ ਜੀ, ਸਾਬਕਾ ਸਰਪੰਚ ਪਿੰਡ ਕੰਦੋਵਾਲੀ।
ਕੀ ਗੱਲਬਾਤ ਕੀ ਹੋਈ ਹੈ ਜੀ?
ਗੱਲਬਾਤ ਇਹ ਘਟਨਾ ਬਹੁਤ ਮਾੜੀ ਹੋਈ ਹੈ ਜੀ। ਅਸੀਂ ਆਪੋ ਆਪਣੇ ਘਰਾਂ 'ਚ ਆ ਸਾਰੇ। ਇਹ ਕਿਤੇ ਘਟਨਾ ਕਰਕੇ ਤੇ ਥਾਣੇ ਗਿਆ ਵਾ ਛੇ ਕੁ ਵਜੇ ਤੇ ਥਾਣੇ ਮੈਨੂੰ ਫੋਨ ਆਇਆ ਵੀ ਆਹ ਵਾਰਦਾਤ ਹੋਈ ਹੈ ਤੇ ਵੇਖਿਓ ਜਾ ਕੇ। ਫਿਰ ਇਹਦੇ ਲਿਆ ਮੈਂ ਚਾਚੇ ਦੇ ਨਾਲ ਲੰਗਰ ਭਗਤ ਸੀ ਤੇ ਸਾਰੇ ਜੀ ਆ, ਮੰਮੀ ਇਹਦੀ ਦੀ ਲਾਸ਼ ਮੰਜੇ ਤੇ ਪਈ ਆ, ਜਿਹੜੀ ਇਹਦੀ ਛੋਟੀ ਭਰਜਾਈ ਆ ਉਹ ਥੱਲੇ ਲਾਸ਼ ਪਈ ਆ ਤੇ ਜਿਹੜਾ ਬੇਟਾ ਭਤੀਜਾ ਇਹਦਾ ਉਹਦੀ ਵੀ ਮੰਜੇ ਤੇ ਆ। ਤਿੰਨੇ ਹੀ ਕਤਲ ਕੀਤੇ, ਬਹੁਤ ਮਾੜਾ ਕੀਤਾ ਨੇ।
ਕਾਰਨ ਕੀ ਆ?
ਕਾਰਨ ਕੀ ਕੁਛ?
ਕਾਰਨ ਕੋਈ ਨਹੀਂ, ਇਹਦੀ ਘਰ ਦੀ ਸਾਲ ਕੋ ਗਈ, ਹੁਣ ਕਾਰਨ ਤਾਂ ਪਤਾ ਆਪੇ ਦੱਸੂਗਾ ਉਹ, ਤਫਤੀਸ਼ ਦੱਸੂ ਵੀ ਕੀ ਕਾਰਨ ਹੋਇਆ, ਸਾਨੂੰ ਤਾਂ ਹੁਣ ਪਤਾ ਨਹੀਂ।
ਕਿਹਾ ਜਾਂਦਾ ਕੋਈ ਨਸ਼ਾ ਪੱਤਾ ਵੀ ਕਰਦਾ ਸੀ ਉਸ
ਨਹੀਂ, ਨਸ਼ਾ ਪੱਤਾ ਕਿਤੇ ਮਾੜਾ ਮੋਟਾ ਨਸ਼ਾ ਪਤਾ ਨਹੀਂ ਕਰਦਾ ਐਡਾ,
ਇਹਦਾ ਕੋਈ ਪਿਛੋਕੜ ਕ੍ਰਿਮੀਨਲ ਕੋਈ ਪਹਿਲਾਂ?
ਮਤਲਬ ਕਿ
ਕੋਈ ਗੱਲ ਨਹੀਂ ਆ ਐਡਾ ਕੋਈ।
ਕਿਹਾ ਜਾ ਰਿਹਾ ਕੋਈ ਨਸ਼ੇ ਦੀ ਲੋੜ ਦੇ ਵਿੱਚ, ਇਹੋ ਜਿਹੀ ਕੋਈ ਗੱਲ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ।
ਪਿੰਡ ਦੇ ਵਿੱਚ ਕਿੱਦਾਂ ਦਾ ਸੀ ਇਹ ਰਹਿਣ ਸਹਿਣ ਇਹਦਾ?
ਇਹ ਭਾਜੀ ਕਿਸੇ ਵੱਲ ਜਾਂਦਾ ਨਹੀਂ, ਇਹ ਤੇ ਕਿਸੇ ਨੂੰ ਇਹਨੇ ਹੋਏ ਨਹੀਂ ਆਖਿਆ, ਉਹਨੇ ਗਾਲ ਨਹੀਂ ਕੱਢੀ ਹੋਣੀ। ਇਹ ਕਿਸੇ ਨਾਲ ਇਹਦਾ ਕੋਈ ਤੂੰ ਤੂੰ ਮੈਂ ਮੈਂ ਵੀ ਨਹੀਂ ਅਜੇ ਤੱਕ ਹੋਈ।
ਕੀ ਕਾਰਨ ਕੀ ਮੰਨਦੇ ਹੋ, ਕੀ ਲੱਗਦਾ ਕੀ ਆ?
ਇਹ ਹੁਣ ਪਤਾ ਨਹੀਂ ਜੇ ਕਾਰਨ ਦਾ ਤਾਂ ਹੁਣ ਕਾਰਨ ਤੇ ਫਿਰ ਹੀ ਲੱਗਣਾ ਜੇ ਪਤਾ, ਵੀ ਆਪੇ ਪਤਾ ਉਹਨੇ ਹੀ ਦੱਸਣਾ ਵਾ ਜਿਹਨੇ ਕੀਤਾ। ਉਹ ਪਟੀ ਮੌਕੇ ਤੇ ਆ ਗਈ ਪੁਲਿਸ, ਨਾਲ ਹੀ ਆ ਗਈ ਸਾਡੇ ਫਿਰ।
ਪੁਲਿਸ ਪੁਲਿਸ ਆਈ ਮੌਕੇ ਤੇ ਜੀ?
ਕੋਈ ਪਰਿਵਾਰ ਦੇ ਵਿੱਚ ਪਹਿਲਾਂ ਕਲੇਸ਼ ਚੱਲਦਾ ਸੀ ਕਿ ਝਗੜਾ ਸੀ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ।
ਡੇਢ ਕੁ ਵਜੇ ਰਾਤ ਦੀ ਗੱਲ ਆ ਜੀ, ਝੰਡੇਰ ਥਾਣੇ 'ਚ ਪਿੰਡ ਕੱਦੋਵਾਲੀ ਪੈਂਦਾ ਜੀ, ਉੱਥੇ ਟ੍ਰਿਪਲ ਮਰਡਰ ਹੋਇਆ। ਇੱਕ ਇਹ ਜਿਹੜਾ ਅੰਮ੍ਰਿਤਪਾਲ ਅਕਿਊਜ਼ਡ ਆ, ਇਹਨੇ ਆਪਣੀ ਭਾਬੀ ਨੂੰ ਅਮ, ਮਾਰਿਆ ਦਾਤਰ ਦੇ ਨਾਲ। ਉਹਦੇ ਬਾਅਦ ਫਿਰ ਇਹਨੇ ਅ, ਅ, ਨਾਲ ਹੀ ਆਪਣੀ ਬੱਚਾ ਦੇ ਇਹਨੇ ਮੇਲ ਮੈਂਬਰ, ਉਹਨੂੰ ਮਾਰਤਾ ਤੇ ਨਾਲ ਹੀ ਆਪਣੀ ਮਦਰ ਨੂੰ ਮਾਰਤਾ ਜੀ।
ਕੀ ਕਾਰਨ ਕੀ ਰਿਹਾ?
ਸਰ, ਕਾਰਨ ਕੀ?
ਕਾਰਨ ਅਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਵੈਸੇ ਥੋੜ੍ਹਾ ਬਹੁਤਾ ਇਹ ਇੰਨਾ ਕੁ ਪਤਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ ਉਹ 'ਚ ਇਹਦੇ ਦੋ ਬੱਚੀਆਂ ਹੀ ਨੇ ਤੇ ਇਹਦੀ ਵਾਈਫ ਜਿਹੜੀ ਇਹ ਪੇਕੇ ਘਰ ਚਲੇ ਗਈ ਸੀ, ਇਹਦੇ ਕਰਕੇ ਥੋੜ੍ਹਾ ਟੈਨਸ਼ਨ 'ਚ ਸੀ।
ਅਰੈਸਟ
ਨਹੀਂ ਆ, ਰੁਕ ਜਾ।
ਹਾਂਜੀ
ਆਪਣੇ ਆਪ ਆਇਆ ਪੁਲਿਸ ਥਾਣੇ ਜਾਂ
ਆਇਆ ਪੁਲਿਸ ਕੋਲ ਜਾਂ ਅਰੈਸਟ ਕੀਤਾ?
ਹਾਂਜੀ ਹਾਂਜੀ ਇਹਨੇ ਸਰ ਇਹ ਕਤਲ ਕਰਕੇ ਤੇ ਦੱਸਤਾ ਸੀਗਾ ਪੁਲਿਸ 'ਚ ਅ, ਥਾਣੇ।
ਸਰ, ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਨਹੀਂ, ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਸਾਡੇ। ਬੇਸਿਕਲੀ ਥੋੜ੍ਹਾ ਇਹ ਅੰਡਰ ਟੈਨਸ਼ਨ ਸੀ ਫੈਮਿਲੀ ਡਿਸਪਿਊਟ ਕਰਕੇ, ਕਿਉਂਕਿ ਇਹਦਾ ਫੈਮਿਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਪੇਕੇ ਚਲੇ ਗਈ ਸੀ।
ਸਰ, ਇਹਨੇ ਵੀਡੀਓ ਬਣਾਈ ਸੀ ਸਵੇਰੇ ਕੋਈ ਜਦੋਂ ਅਹ, ਇਹਨੇ ਮਰਡਰ ਕੀਤਾ, ਜਦੋਂ ਤੁਹਾਡੇ ਕੋਲ
ਕਿਸ
ਉਹ ਮੇਰੇ ਨੋਟਿਸ 'ਚ ਨਹੀਂ, ਮੈਂ ਜਸਟ ਆਇਆ ਸੀਗਾ, ਬਾਕੀ ਐਸ ਐਚ ਓ ਸਾਹਿਬ ਕੋ ਪੁੱਛ ਲੈਂਦੇ ਜੀ।
ਆਇਆ?
ਕੋਈ ਮੁੱਖ ਕਾਰਨ ਦੱਸਿਆ ਹੋਵੇ ਇਹਨੇ?
ਸਰ, ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਝਗੜਾ ਰਹਿੰਦਾ ਸੀ?
ਹਾਂਜੀ,
ਪਰਿਵਾਰ 'ਚ ਕੋਈ ਪਹਿਲਾਂ ਵੀ ਝਗੜਾ ਰਹਿੰਦਾ ਸੀ ਆਪਸ ਵਿੱਚ?
ਨਹੀਂ, ਬੜਾ ਵਧੀਆ ਨਾ ਪਰਿਵਾਰ ਅ, 'ਚ ਕੋਈ ਇਹੋ ਜਿਹੀ ਗੱਲ ਨਹੀਂ, ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਨਹੀਂ ਅਜੇ ਸਾਡੇ ਨੋਟਿਸ 'ਚ ਆਈ ਗੱਲ।
ਕਿਸ ਚੀਜ਼ ਨਾਲ ਕਤਲ ਕੀਤਾ ਹੈ?
ਦਾਤਰ ਨਾਲ ਜੀ।
ਬਰਾਮਦ ਕਰ ਲਿਆ ਜੀ?
ਜੀ ਜੀ
ਜਿਹੜਾ ਛੋਟਾ ਜਿਹਾ ਮਾਸੂਮ ਬੱਚਾ ਸੀ, ਉਹਨੂੰ ਵੀ ਦਾਤਰ ਨਾਲ ਮਾਰਿਆ ਗਿਆ।
ਜੀ ਜੀ ਜੀ
ਤੇ ਸਰ, ਕਦੋਂ ਲੈ ਕੇ ਜਾਓਗੇ ਪੋਸਟਮਾਰਟਮ ਲਈ? ਹੁਣ ਕੀ ਰਹਿ ਗਈ ਹੈ?
ਬਸ ਹੁਣ ਤਿਆਰੀ ਹੈ ਜੀ ਅਸੀਂ ਅ, ਹਾਂਜੀ।
ਫੋਰੈਂਸਿਕ ਹੋ ਗਈ ਸਾਰੀ?
ਤੇ ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਦੱਸਿਆ ਕਿ ਮੈਂ ਕਿਉਂ ਇਹ ਸਾਰਾ ਕੁਝ ਕੀਤਾ ਹੈ?
ਨਹੀਂ, ਅਜੇ ਸਾਡੇ ਇੰਨੀ ਕੀ ਗੱਲ ਨੋਟਿਸ 'ਚ ਆਈ ਹੈ ਜੀ।
ਕਿਉਂਕਿ ਜੇਕਰ ਉਹਨੇ ਅਰੈਸਟ ਆਪ ਪਵਾਈ ਆ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ ਹਾਲੇ ਤੱਕ।
Murder weapon sir,
ਦੇਖੋ ਜੀ, ਉਹ ਹੁਣ ਸਾਨੂੰ ਇਹੋ ਇੰਨਾ ਕੀ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ, ਕੋਈ ਲੜਾਈ ਝਗੜਾ ਨਹੀਂ ਆ। ਉਹ ਉਹ- ਉਹਦੇ ਕੋਲ ਅ, ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ, ਬਟ ਉਹ ਥੋੜ੍ਹਾ ਅੰਡਰ ਟੈਨਸ਼ਨ 'ਚ ਹੋਣ ਕਰਕੇ ਹੋਇਆ ਜੀ ਸਰ।
ਮਰਡਰ ਵੈਪਨ ਲੈ ਲਿਆ ਸਰ ਤੁਸੀਂ? ਐਗਜ਼ੈਕਟਲੀ ਹੈ ਕੀ ਆ ਉਹ, ਕੁਲਾੜੀ ਹੈ ਜਾਂ ਦਾਤਰ ਹੈ ਜੀ?
ਹਾਂਜੀ ਹਾਂਜੀ ਹਾਂ, ਜੋ ਐਸ ਐਚ ਓ ਸਾਹਿਬ ਨੇ ਉਹ ਤੁਹਾਨੂੰ ਮੌਕੇ 'ਤੇ ਦੱਸ ਦਿੰਦੇ ਨੇ। ਹਾਂਜੀ।
ਠੀਕ।